ਰੋਮਨ ਵੀਰੇ, ਜਿਹੜਾ ਆਪਾਂ ਮੋਟਰਸਾਈਕਲ ਦੇਖਿਆ ਜਿਹੜਾ ਸੜਿਆ ਹੋਇਆ ਬਿਲਕੁਲ, ਉਹ ਕੀ ਘਟਨਾ ਵਾਪਰੀ?
ਬਈ ਇਹ ਆਪਾਂ ਖੜੇ ਆ ਸੋਢੀ ਵਾਲੇ ਪਿੰਡ ਦੇ ਵਿੱਚ, ਜੀਰਾ ਸ਼ਹਿਰ, ਜੀਰਾ ਦੇ ਨੇੜੇ ਪਿੰਡ ਆ ਇਹ, ਜਿਹੜਾ ਕਿ ਪਰਸੋਂ ਇੱਥੇ ਅੱਗ ਲੱਗੀ ਸੀ।
ਹੂੰ
ਕਰੀਬ ਘੱਟੋ ਘੱਟ 2 ਤੋਂ 3000 ਕਿੱਲਾ ਇਸ ਅੱਗ ਦੀ ਲਪੇਟ ਦੇ ਵਿੱਚ ਆਇਆ ਤੇ ਦੋ ਨੌਜਵਾਨ ਮੁੰਡੇ ਸੀਗੇ ਜਿਹੜੇ ਕਿ ਰਾਹਗੀਰ ਸੀਗੇ। ਉਹ ਰਾਹਗੀਰ ਸਾਨੂੰ ਪਤਾ ਲੱਗਾ ਵੀ ਬਹੁਤ ਇਕਨੋਮਿਕ ਕਲਾਸ 'ਚ ਪੜ੍ਹਦਾ ਸੀਗਾ, 15-16 ਸਾਲਾਂ ਦਾ ਸੀ, ਇੱਕ 20 ਕੁ ਸਾਲਾਂ ਦਾ ਸੀਗਾ। ਉਹ ਇੱਥੋਂ ਜਦੋਂ ਲੰਘਣ ਲੱਗੇ ਤੇ ਬਈ ਉਹ ਅੱਗ ਦੀ ਲਪੇਟ ਵਿੱਚ ਆ ਗਏ। ਇੱਕ ਦੀ ਤਾਂ ਮੌਕੇ ਤੇ ਹੀ ਡੈਥ ਹੋ ਗਈ ਤੇ ਇੱਕ ਪੀਜੀਆਈ ਦਾਖਲ ਆ।
ਹੂੰ
ਤੇ ਮੈਂ ਤੁਹਾਨੂੰ ਇੱਕ ਵੀਰ ਦਿਖਾਉਣਾ ਚਾਹੁੰਦਾ ਵੀ ਆਹ ਦੇਖੋ ਤੁਸੀਂ, ਸਾਰੇ ਪਾਸੇ ਜਿੱਥੋਂ ਤੱਕਰ ਨਿਗਾਹ ਜਾਂਦੀ ਆ ਉੱਥੇ ਅੱਗ ਹੀ ਅੱਗ ਲੱਗੀ ਆ। ਜਿੱਥੋਂ ਤੱਕਰ ਆਹ ਦਰਖਤ ਵੀ ਝੁਲਸੇ ਹੋਏ ਦਿਸਣਗੇ, ਆਹ ਇੱਥੇ ਕੁੱਪਾਂ ਨੂੰ ਵੀ ਅੱਗ ਲੱਗੀ ਜਾਂਦੀ ਆ, ਤੂੜੀਆਂ ਨੂੰ ਵੀ ਅੱਗ ਹਲੇ ਤੱਕਰ ਲੱਗੀ ਵੀ ਆ। ਜਿੱਥੋਂ ਤੱਕਰ ਨਿਗਾਹ ਮਾਰੋਗੇ ਅੱਗ ਹੀ ਅੱਗ ਲੱਗੀ ਆ ਬਈ, ਸਾਧੂ ਵਾਲੇ ਤੋਂ ਲੈ ਕੇ ਮਈਆਂ ਵਾਲੇ ਤੱਕਰ ਅੱਗ ਲੱਗੀ ਆ।
ਬਿਲਕੁਲ।
ਇਹ
ਆ ਜਿੱਥੋਂ ਤੱਕ ਮਰਜ਼ੀ ਦੇਖ ਲਓ, ਐਂ ਹੀ ਆ ਸਾਰਾ।
ਬਹੁਤ ਬਹੁਤ ਬੁਰਾ ਹਾਲ ਆ ਬਈ, ਅੱਗ ਦਾ ਤਾਂਡਵ ਆ ਇੱਥੇ, ਤਾਂਡਵ ਮਚਿਆ। ਘੱਟੋ ਘੱਟ 20 ਪਿੰਡਾਂ ਦੇ ਲੋਕ ਹੋਣਗੇ ਜਿਨ੍ਹਾਂ ਨੇ ਬੁਝਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਲੋਕਾਂ ਵੱਲੋਂ ਬੜਾ ਜ਼ਿਆਦਾ ਉਪਰਾਲਾ ਹੋਇਆ, ਪਰ ਅਸੀਂ ਆ ਸੋਢੀ ਵਾਲੇ ਪਿੰਡ ਦੀ ਅੱਗ ਨੂੰ ਕੰਟਰੋਲ ਨਹੀਂ ਕਰ ਸਕੇ। ਗਾਂਹ ਨਹਿਰ ਪੈਂਦੀ ਸੀ ਕਿ ਲੋਕਾਂ ਨੇ ਉਹ ਨਹਿਰ ਦੀ ਪਟੜੀ ਵਾਹੀ ਤੇ ਲੋਕਾਂ ਨੇ ਉੱਥੇ ਪਾਣੀ ਵਾਲੀਆਂ ਟੈਂਕੀਆਂ ਲਿਆਂਦੀਆਂ, ਲੋਕ ਇਕੱਠੇ ਹੋਏ ਤੇ ਨਹਿਰ ਨਹੀਂ ਅੱਗ ਟੱਪਣ ਦਿੱਤੀ, ਤੇ ਤਾਂ ਕਰਕੇ ਬਚਾਅ ਹੋ ਗਿਆ। ਨਹੀਂ ਤਾਂ ਬਈ ਆਹ ਇੱਕ ਆਹ ਦੇਖੋ, ਇੱਕ ਆਹ ਨੌਜਵਾਨ ਮੁੰਡਾ ਦੀ ਡੈਥ ਹੋਈ ਆ ਉਹਦਾ।
ਨਹੀਂ, ਇਹ ਬੱਚੇ ਨੂੰ ਕਿਸੇ ਨੇ ਰੋਕਿਆ ਨਹੀਂ? ਕੀ ਗੱਲ ਕੀ ਬਣੀ, ਕਿਵੇਂ ਇੰਨੀ ਜ਼ਿਆਦਾ ਅੱਗ ਸੀ ਤੇ ਉਹ ਕੀ ਗਲਤੀ ਕਿਵੇਂ ਕਰ ਬੈਠੇ?
ਬਈ ਬੱਚਾ ਸੀਗਾ, ਲੋਕਾਂ ਨੇ ਰੋਕਿਆ, ਰੋਕਣ ਦੀ ਕੋਸ਼ਿਸ਼ ਵੀ ਕੀਤੀ ਆ ਜਿੱਥੋਂ ਤੱਕ ਸਾਨੂੰ ਪਤਾ ਲੱਗਾ।
ਤੇ ਉਹਨਾਂ ਨੇ ਕਿਹਾ ਵੀ ਲੰਘ ਜਾਂਗੇ।
ਤੇ ਉਹਨਾਂ ਨੇ ਕਿਹਾ ਵੀ ਜਿਵੇਂ ਹੁਣ ਬੱਚੇ ਨੂੰ ਹੁੰਦਾ ਹੀ ਮੋਟਰਸਾਈਕਲ ਮੈਂ ਭਜਾ ਕੇ ਲੰਘਾ ਦੂੰ, ਪਰ ਅੱਗ ਮੂਹਰੇ ਕਿਤੇ ਅੱਗ ਤੇ ਪਾਣੀ ਅੱਗੇ ਤਾਂ ਕਿਸੇ ਦਾ ਜ਼ੋਰ ਹੀ ਨਹੀਂ ਹੈਗਾ ਗਾ।
ਹਾਂ ਵੀ ਉਹ ਇੱਕ ਨਾ ਬਿਲਕੁਲ ਉਹ 15 16 ਸਾਲ ਵਾਲੀ ਉਮਰ ਵੀ ਉਹ ਐ ਹੁੰਦਾ ਬੱਚੇ ਨੂੰ ਵੀ ਹਾਂ ਆਪਾਂ ਕਰ ਜਾਂਗੇ ਨਾ, ਵੀ ਬੰਦਾ ਚੈਲੰਜ ਲੈ ਜਾਂਦਾ ਕੁਝ ਵੀ ਆ।
ਹਾਂ ਹਾਂ, ਕਰ ਜਾਂਗੇ। ਹਾਂ, ਤੁਸੀਂ ਨਾ ਬਈ ਦੋ ਜਾਣੇ ਸੀਗੇ, ਉਹ ਸਾਹਮਣੇ ਕੋਠੜੀ ਦੀਂਦੀ ਹੈ ਨਾ ਤੁਹਾਨੂੰ, ਉਹ ਇੱਕ ਤਾਂ ਜਦੋਂ ਇਹ ਮੋਟਰਸਾਈਕਲ ਲੰਘਾਉਣ ਲੱਗੇ ਤੇ ਜਦੋਂ ਉਹਨੂੰ ਅੱਗ ਦੀ ਚਪੇਟ ਵਿੱਚ ਆਇਆ ਤੇ ਇੱਕ ਤਾਂ ਭੱਜ ਕੇ ਉਹ ਅੱਗ ਕੋਠੜੀ ਵਿੱਚ ਜਾ ਕੇ ਲੁੱਕ ਗਿਆ ਤੇ ਉਹ ਝੁਲਸ ਗਿਆ 85%, ਪੀਜੀਆਈ ਦਾਖਲ ਆ।
ਹਾਂ, ਉਹ ਕੋਠੀ 'ਚ ਵੜ ਗਿਆ। ਅੱਛਾ, ਜਿਹੜਾ ਬਚਿਆ ਉਹ ਕੋਠੀ 'ਚ ਵੜਿਆ ਸੀ, ਦੂਜਾ ਇੱਥੇ ਡਿੱਗ ਪਿਆ ਤਾਂ ਭੱਜਿਆ ਹੀ ਨਹੀਂ ਗਿਆ,
ਜਿਹੜਾ ਬਚਿਆ, ਹਾਂ, ਉਹ ਕੋਠੀ 85%। ਹਾਂ, ਜਿਹੜਾ ਇੱਥੇ ਸੀਗਾ ਉਹ ਤਾਂ ਬਈ ਕਹਿੰਦੇ 20 ਕੁ ਸਕਿੰਟਾਂ ਵਿੱਚ ਹੀ ਡੈਥ ਹੋ ਗਈ ਉਹਦੀ।
ਕਿਉਂਕਿ ਬਈ ਮੋਟਰਸਾਈਕਲ ਦੀ ਟੈਂਕੀ 'ਚ ਪੈਟਰੋਲ ਸੀਗਾ ਤੇ ਪੈਟਰੋਲ ਦਾ ਤੈਨੂੰ ਪਤਾ ਹੀ ਆ ਵੀ।
ਪੈਟਰੋਲ ਸੀਗਾ, ਹਾਂ। ਬਈ ਬਹੁਤ ਜ਼ਿਆਦਾ ਜਦੋਂ ਸਾਨੂੰ ਪਤਾ ਲੱਗਾ ਇਹ ਚੀਜ਼ਾਂ, ਬੜਾ ਯਾਰ ਮਨ ਦੁਖੀ ਹੋਇਆ, ਇਹ ਇੱਕ ਦੁਰਘਟਨਾ ਹੋਈ ਆ ਬਹੁਤ ਬਹੁਤ।
ਉਹ ਬੱਚਾ ਦੇਖਿਆ ਤੁਸੀਂ?
ਬੱਚਾ ਮੈਂ ਨਹੀਂ ਦੇਖਿਆ, ਪਰ ਵਧੀਆ ਮੈਂ ਫੋਟੋਆਂ ਉਹਦੀਆਂ ਵੀਡੀਓ ਦੇਖੀਆਂ, ਕਿਉਂਕਿ ਅਸੀਂ ਬਈ ਉਧਰਲੇ ਪਾਸੇ ਅੱਗ ਬੁਝਾਉਂਦੇ ਸੀਗੇ, ਉਦੋਂ ਨੂੰ ਇਹਨੂੰ ਲੈ ਗਏ ਸੀਗੇ ਦੋਨਾਂ ਨੂੰ, ਇਹਨਾਂ ਨੂੰ ਬੱਚਿਆਂ ਨੂੰ ਲੈ ਗਏ ਸੀਗੇ।
ਹੂੰ
ਬਹੁਤ ਬੁਰਾ ਹਾਲ ਆ ਬਈ।
ਇਹਨਾਂ ਦਾ ਪਤਾ ਕਿਵੇਂ ਲੱਗਾ ਵੀ ਨਹੀਂ ਅੱਗ ਤਾਂ ਬਹੁਤ ਦੂਰ ਤੱਕ ਲੰਘ ਗਈ, ਲੋਕ ਤਾਂ ਉੱਧਰ ਸੀ, ਇੱਥੇ ਕਿਵੇਂ ਪਤਾ ਲੱਗਾ ਲੋਕਾਂ ਨੂੰ ਵੀ
ਨਹੀਂ, ਇੱਧਰ ਜਿਵੇਂ ਆ ਪਿਛਲੇ ਪਿੰਡ ਆ ਧੰਨਾ ਸ਼ਹੀਦ ਆ, ਜਿਹੜੇ ਇੱਧਰਲੇ ਪਿੰਡ ਆ, ਇਹ ਪਿੰਡ ਹੈਗੇ ਸੀਗੇ ਇੱਧਰ, ਇਹ ਇੱਧਰ ਬੁਝਾਈ ਜਾਂਦੇ ਸੀਗੇ, ਇਹ ਪਿਛਲੇ ਪਿੰਡ ਹੈਗੇ ਸੀਗੇ ਇੱਧਰ, ਜਿਵੇਂ ਸਾਡਾ ਸੋਢੀ ਵਾਲਾ, ਮਈਆਂ ਵਾਲਾ, ਰਟੌਲ ਜਾਂ ਇੱਧਰ ਫੇਰ ਉਹ ਕਹਿੰਦੇ ਨਿੱਕੇ ਮਈਆਂ ਵਾਲੇ ਦੇ, ਬਰਨਾਲੇ ਦੇ ਵਕੀਲਾਂ ਦੇ ਲੋਕ ਇੱਧਰਲੇ ਪਾਸੇ ਸੀਗੇ।
ਇਹ ਇੱਧਰ ਬੁਝਾਉਣ ਲੱਗੇ ਸੀ, ਇਹ ਇੱਧਰ ਬੁਝਾਈ ਜਾਂਦੇ ਉਦੋਂ? ਹੂੰ
ਇੱਧਰ ਆ ਧੰਨਾ ਸ਼ਹੀਦ ਸਾਧੂ ਵਾਲੇ ਵਾਲੇ ਪਾਸੇ, ਜਿਹੜੇ ਆ ਹੱਡਾਂ ਵਾਲੀ, ਛੱਜਾਂ ਵਾਲੀ, ਪੀਹ ਵਾਲੀ, ਇੱਧਰਲੇ ਪਿੰਡ ਇੱਧਰਲੇ ਪਾਸੇ ਸੀਗੇ।
ਹੂੰ
ਅੱਗ ਬਾਈ ਇਹ ਚਾਰੇ ਪਾਸੇ ਸੀਗੇ। ਅੱਗ ਐਡੀ ਕੁ ਤਾਂ ਭਿਆਨਕ ਸੀਗੀ, ਜਿਵੇਂ ਇੱਕ ਘੁੰਮਣ ਘੇਰੀਆਂ ਬਣਦੀਆਂ ਹੁੰਦੀਆਂ ਨਾ, ਆਪਾਂ ਕਹਿੰਦੇ ਆ ਵੀ ਉਹ ਵਾਵਰੋਲੇ ਵਾਵਰੋਲੇ ਵਾਂਗੂ ਅੱਗ ਸੀਗੀ।
ਯਾਰ
ਤੇ ਅੱਗ ਐਨ ਘੱਟੋ ਘੱਟ ਵੀ 50 ਫੁੱਟ ਤਾਂਹ ਨੂੰ ਹੋਊਗੀ।
ਜੇ ਮੋਟਰਸਾਈਕਲ ਦੀ ਆਪਾਂ ਇਹ ਹਾਲਤ ਵੇਖਦੇ ਆ ਵੀ ਉਹਦਾ ਵੇਖ ਤੂੰ ਵੀ ਨਾ ਕੋਈ ਟਾਇਰ ਬਚਿਆ, ਨਾ ਕੋਈ, ਵੀ ਲੋਹਾ ਵੀ ਇੱਕ ਹਿਸਾਬ ਨਾਲ ਢਲ ਗਿਆ ਨਾ।
ਹਾਂਜੀ।
ਤੇ ਯਾਰ ਉਹਦੇ ਸਰੀਰ ਦਾ ਕੀ, ਬੱਚੇ ਦਾ ਹਾਲ?
ਉਹਦੇ ਵੀ ਬਾਈ ਤਨ ਤੇ ਕੱਪੜਾ ਤਾਂ ਕੋਈ ਰਿਹਾ ਨਹੀਂ ਸੀ, ਕੱਲੀ ਬੈਲਟ ਸੀ, ਕੱਲੀ ਬੈਲਟ ਰਹਿ ਗਈ ਸੀ ਤਨ ਤੇ, ਹੋਰ ਕੋਈ ਕੱਪੜਾ ਨਹੀਂ ਹੈਗਾ ਸੀਗਾ। ਜਿੱਥੋਂ ਤੱਕ ਸਾਨੂੰ ਪਤਾ ਲੱਗਾ, ਲੋਕਾਂ ਨੇ ਜਦੋਂ ਉਹ ਜਿਹੜਾ ਬੰਦੇ ਆ ਉੱਥੇ ਜ਼ਿਆਦਾ ਝੁਲਸਿਆ, ਉਹ ਬੰਦੇ ਨੇ ਮੋਟਰ ਚਲਾ ਕੇ, ਉਹ ਤਾਂ ਆਂਹਦਾ ਸੀ, ਬਾਈ ਮੇਰੇ ਤੇ ਪਾਣੀ ਪਾ ਦਿਓ, ਮੇਰੀ ਜਾਨ ਨਿਕਲਦੀ ਆ, ਜਿਹੜਾ ਬੰਦਾ ਝੁਲਸਿਆ। ਤੇ ਇਹ ਤਾਂ ਬੱਚੇ ਦੇ ਤੋਂ ਤਾਂ ਬੋਲਿਆ ਵੀ ਨਹੀਂ ਗਿਆ, ਇਹ ਤਾਂ ਮੁੱਕ ਗਿਆ ਮੌਕੇ ਤੇ। ਬਹੁਤ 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 ਮਾੜਾ ਬਾਈ, ਭਿਆਨਕ ਆ, ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੇ।
ਆਪਾਂ ਤਾਂ ਇਹੀ ਕਹਿ ਸਕਦੇ ਆ ਵੀ ਭਾਈ ਵੀ ਉਹ ਤਾਂ ਮੋੜਿਆ ਨਹੀਂ ਜਾ ਸਕਦਾ, ਪਰਮਾਤਮਾ ਨਾ ਕਰੇ, ਪਹਿਲੀ ਤਾਂ ਗੱਲ ਵੀ ਕਿਤੇ ਇਹੋ ਜਿਹੀ ਘਟਨਾ ਖੇਤਾਂ 'ਚ ਵਾਪਰੇ ਨਾ, ਪਰ ਫਿਰ ਵੀ ਬੱਚਿਆਂ ਨੂੰ ਇੱਕ ਜ਼ਰੂਰ ਸਿੱਖਿਆ ਦਿਓ ਕਿ ਭਾਈ ਅੱਗ ਨਾਲ ਖੇਡਣਾ ਨਹੀਂ ਚਾਹੀਦਾ।
ਅੱਗ ਨਾਲ ਖੇਡਣਾ ਇਹ ਅੱਗ ਨਾਲ ਖੇਡਣਾ, ਅੱਗ ਤੇ ਪਾਣੀ ਨਾਲ ਕਦੇ ਵੀ ਖੇਡਣਾ ਨਹੀਂ ਚਾਹੀਦਾ, ਕਦੇ ਵੀ ਮਜ਼ਾਕ ਨਹੀਂ ਕਰਨਾ ਚਾਹੀਦਾ।
ਖੇਡਣ ਵਾਲਾ ਕੰਮ ਹੀ ਹੋਇਆ ਵੀ।